ਕੋਸ਼ਿਸ਼ ਕਰਿਓ। ਕਿ ਮੈਂ ਸੁਣਿਆ ਮੇਰੇ ਜੰਮਣ ਤੇ ਵਧਾਈਆਂ ਨਹੀਂ ਤਾਨੇ ਆਏ ਸੀ, ਕਿ ਮੈਂ ਸੁਣਿਆ ਮੇਰੇ ਜੰਮਣ ਤੇ ਵਧਾਈਆਂ ਨਹੀਂ ਤਾਨੇ ਆਏ ਸੀ, ਕੌਣ ਪਾਲੂਗਾ, ਕੌਣ ਵਿਆਹੂਗਾ, ਕਿੰਨੇ ਬਹਾਨੇ ਆਏ ਸੀ। ਕਿ ਜੰਮਦੀ ਜਵਾਕੜੀ ਨੂੰ ਕੀ ਪਤਾ ਹੁੰਦਾ ਕਿ ਕੀ ਕਿਸਮਤ ਹੈ ਉਹਦੀ, ਕਿ ਜੰਮਦੀ ਜਵਾਕੜੀ ਨੂੰ ਕੀ ਪਤਾ ਹੁੰਦਾ ਕੀ ਕਿਸਮਤ ਹੈ ਉਹਦੀ, ਬਿਨਾਂ ਜੁਰਮ ਤੋਂ ਵੀ ਸਮਾਜ ਖਿਲਾਫ ਹੋ ਜਾਂਦਾ ਹੈ। ਕਿ ਕਿਉਂ ਇੱਕ ਕੁੜੀ ਦਾ ਜੰਮਣਾ ਹੀ ਪਾਪ ਹੋ ਜਾਂਦਾ ਹੈ, ਕਿ ਕਿਉਂ ਇੱਕ ਕੁੜੀ ਦਾ ਜੰਮਣਾ ਹੀ ਪਾਪ ਹੋ ਜਾਂਦਾ ਹੈ। ਕਿ ਦੱਸ ਕੀ ਪੜ੍ਹ ਕੇ ਮੈਡਮ ਲੱਗਣਾ, ਕਿ ਦੱਸ ਇਹਨੇ ਪੜ੍ਹ ਕੇ ਮੈਡਮ ਲੱਗਣਾ, 10 ਕਰ ਲਈਆਂ ਬਥੇਰੀਆਂ ਨੇ। ਬਾਪ ਦਾ ਸਾਇਆ ਜੇ ਸਿਰ ਤੇ ਨਾ ਹੋਵੇ ਤਾਂ ਕੁੜੀਆਂ ਨੇ ਲਾਹਨਤਾਂ ਹੀ ਸਹੇੜੀਆਂ ਨੇ। ਕਿ ਜੇ ਬਾਪ ਦਾ ਸਾਇਆ ਸਿਰ ਤੇ ਨਾ ਹੋਵੇ ਤਾਂ ਕੁੜੀਆਂ ਨੇ ਲਾਹਨਤਾਂ ਹੀ ਸਹੇੜੀਆਂ ਨੇ। ਮੇਰੀ ਮੰਮੀ ਨੂੰ ਵੀ ਬਹੁਤ ਕਹਿੰਦੇ ਹੁੰਦੇ ਸੀ, ਮੇਰੀ ਮੰਮੀ ਨੇ ਮੈਨੂੰ ਹੁਣ ਦੱਸਦੇ ਨੇ ਨੌਕਰੀ ਤੋਂ ਬਾਅਦ, ਬਹੁਤ ਨੇ ਕਿਹਾ ਕਿ ਇਹਦੇ ਪਾਪਾ ਨਹੀਂ ਹੈਗੇ, ਬਾਹਰ ਰਹਿੰਦੀ ਹੈ, ਪਤਾ ਨਹੀਂ ਕੀ ਕਰੂਗੀ, ਤੁਸੀਂ ਇਹਦਾ ਵਿਆਹ ਕਰ ਦਿਓ। ਪਰ ਮੈਂ ਕਹਿੰਦੀ ਹਾਂ ਵੀ ਮੇਰੇ ਵਰਗੀ ਫੈਮਿਲੀ ਹੈ ਨਾ, ਮੇਰੇ ਜਿਹਾ ਜਿਹਾ ਭਾਈ ਮੈਨੂੰ ਰੱਬ ਨੇ ਦਿੱਤਾ, ਜਿਹੀ ਜਿਹੀ ਮਾਂ, ਉਹੀ ਜਿਹੀ ਸਭ ਨੂੰ ਮਿਲੇ। ਚਲੋ ਮੇਰੇ ਪਾਪਾ ਨਹੀਂ ਹੈਗੇ ਹੈ ਨਾ, ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਆ, ਪਰ ਮੈਂ ਬਹੁਤ ਕੁਝ ਸਿੱਖਿਆ। ਜ਼ਿੰਦਗੀ ਦੇ ਜਿਹੜੇ ਰਾਹ ਮੇਰੇ ਪਾਪਾ ਬਣਾ ਕੇ ਗਏ ਸੀ ਮੇਰੇ ਲਈ, ਮੈਂ ਉਹਨਾਂ ਤੇ ਚੱਲੀ ਹਾਂ। ਬਹੁਤ ਸਾਰੇ ਅਸੂਲ ਮੈਂ ਉਹਨਾਂ ਦੇ ਅੱਜ ਤੱਕ ਨਿਭਾ ਰਹੀ ਹਾਂ ਜੋ ਉਹਨਾਂ ਤੋਂ ਸਿੱਖਿਆ ਸੀ। ਕਿ ਜੇ ਬਾਪ ਦਾ ਸਾਇਆ ਸਿਰ ਤੇ ਨਾ ਹੋਵੇ ਤਾਂ ਕੁੜੀਆਂ ਨੇ ਲਾਹਨਤਾਂ ਹੀ ਸਹੇੜੀਆਂ ਨੇ। ਕਿ ਜੇ ਪੜ੍ਹ ਕੇ ਨਜ਼ਰ ਗਵਾ ਕੇ ਅਫਸਰ ਬਣ ਜੇ ਉਹੀ ਕੁੜੀ, ਕਿ ਜੇ ਪੜ੍ਹ ਕੇ ਨਜ਼ਰ ਗਵਾ ਕੇ ਅਫਸਰ ਬਣ ਜੇ ਉਹੀ ਕੁੜੀ, ਫਿਰ ਉਹੀ ਅਕਸ ਸੀਸੇ ਵਰਗਾ ਸਾਫ਼ ਹੋ ਜਾਂਦਾ ਹੈ। ਕਿ ਕਿਉਂ ਇੱਕ ਕੁੜੀ ਦਾ ਜੰਮਣਾ ਹੀ ਪਾਪ ਹੋ ਜਾਂਦਾ ਹੈ। ਕਿ ਰੱਬ ਕਰੇ ਹਰ ਕੁੜੀ ਨੂੰ ਮੇਰੀ ਮਾਂ ਵਰਗੀ ਮਾਂ ਮਿਲੇ, ਕਿ ਰੱਬ ਕਰੇ ਹਰ ਕੁੜੀ ਨੂੰ ਮੇਰੀ ਮਾਂ ਵਰਗੀ ਮਾਂ ਮਿਲੇ, ਮੇਰੇ ਵੀਰ ਵਰਗਾ ਹੌਸਲਾ ਤੇ ਮੇਰੇ ਪਿਓ ਵਰਗਾ ਪਿਓ ਤੋਂ ਰਾਹ ਮਿਲੇ। ਕਿ ਫਿਰ ਹਰ ਕੁੜੀ ਅਫਸਰ ਮਾਸਟਰ ਬਣ ਸਕਦੀ ਹੈ, ਕਿ ਫਿਰ ਹਰ ਕੁੜੀ ਅਫਸਰ ਮਾਸਟਰ ਬਣ ਸਕਦੀ ਹੈ। ਕਿ ਬਸ ਉਹਦਾ ਚਾਨਣ ਭਵਿੱਖ ਹੀ ਉਹਦਾ ਇਨਸਾਫ ਹੋ ਜਾਂਦਾ ਹੈ। ਕਿ ਕਿਉਂ ਸਿਰਫ ਇੱਕ ਕੁੜੀ ਦਾ ਜੰਮਣਾ ਹੀ ਪਾਪ ਹੋ ਜਾਂਦਾ ਹੈ, ਕਿ ਕਿਉਂ ਸਿਰਫ ਇੱਕ ਕੁੜੀ ਦਾ ਜੰਮਣਾ ਹੀ ਪਾਪ ਹੋ ਜਾਂਦਾ ਹੈ। ਤੇ ਇੱਕ ਮੈਂ Song ਵੀ ਲਿਖਦੀ ਹਾਂ, ਤਾਂ ਮੈਂ ਦੋ ਕੁ ਲਾਈਨਾਂ ਮੇਰੀ ਮੰਮੀ ਲਈ ਗਾਉਣੀਆਂ ਨੇ, ਸਿਰਫ ਦੋ। ਪੱਥਰ ਆਖ ਮੰਦਰਾਂ ਦੇ ਰੱਬ ਨੂੰ, ਮੈਂ ਪੱਥਰ ਆਖ ਮੰਦਰਾਂ ਦੇ ਰੱਬ ਨੂੰ, ਪੂਜੀ ਮੇਰੀ ਮਾਂ। ਪਹਿਲਾ ਰੱਬ ਸੀ ਬਾਪੂ ਮੇਰਾ, ਦੂਜੀ ਮੇਰੀ ਮਾਂ। ਪਹਿਲਾ ਰੱਬ ਸੀ ਬਾਪੂ ਮੇਰਾ, ਦੂਜੀ ਮੇਰੀ ਮਾਂ। ਤੇ ਮੈਨੂੰ ਬਹੁਤ ਕਹਿੰਦੇ ਨੇ ਅੱਜ ਤੋਂ, ਮਤਲਬ ਆਪਣੇ ਪਿੰਡ ਤੋਂ ਬਾਹਰ ਬਹੁਤ ਲੋਕ ਜਾਣਦੇ ਨੇ, ਨੌਕਰੀ ਤੋਂ ਬਾਅਦ ਬਹੁਤ ਜਾਣ ਪਛਾਣ ਬਣੀ ਆ। ਤਾਂ ਜਦੋਂ ਮੈਂ 10ਵੀਂ 11ਵੀਂ ਚ ਪੜ੍ਹਦੀ ਸੀ, ਉਦੋਂ ਇੱਕ ਪੈਰਾ ਲਿਖਿਆ ਸੀ, ਮੈਂ ਬਹੁਤ ਪਹਿਲਾਂ ਤੋਂ ਲਿਖਦੀ ਹਾਂ, ਤੇ ਅੱਜ ਉਹ ਪੂਰੀਆਂ ਹੋਈਆਂ ਨੇ ਗੱਲਾਂ, ਤਾਂ ਮੈਂ ਤੁਹਾਨੂੰ ਸੁਣਾਉਣਾ ਜ਼ਰੂਰ ਚਾਹੂੰਗੀ। ਸਿੱਖ ਲਿਆ ਸੰਧੂਆਂ 'ਚ ਜੀਣਾ ਤੇਰੇ ਕਰਕੇ, ਮਾਂ ਜ਼ਿਲ੍ਹੇ ਸੰਗਰੂਰ 'ਚ ਕਰਾ ਦੂੰ ਦੇਖੀਂ ਚਰਚੇ। ਮੈਂ ਸਿੱਖ ਲਿਆ ਸੰਧੂਆਂ 'ਚ ਜੀਣਾ ਤੇਰੇ ਕਰਕੇ। ਹਾਂ, ਜ਼ਿਲ੍ਹੇ ਸੰਗਰੂਰ 'ਚ ਕਰਾ ਦੂੰ ਦੇਖੀਂ ਚਰਚੇ। ਹਾਂ, ਲੇਖਾਂ ਦੀ ਜੇ ਘੂਰ ਲੈ ਗਈ ਕਦਮਾਂ ਨੂੰ ਦੂਰ, ਲੇਖਾਂ ਦੀ ਜੇ ਘੂਰ ਲੈ ਗਈ ਕਦਮਾਂ ਨੂੰ ਦੂਰ, ਆਪੇ ਮੰਜ਼ਲਾਂ ਨੂੰ ਕਦਮਾਂ ਤੇ ਲਾ ਦੂੰ ਅੰਮੀਏ। ਧੀ ਆਂ ਮੈਂ ਤੇਰੀ ਸੋਚ ਹੁੰਨੀ ਐ ਹਤਾਸ਼, ਮਾਣ ਪੁੱਤਾਂ ਨਾਲੋਂ ਵੱਧ ਕੇ ਕਰਾ ਦੂੰ ਅੰਮੀਏ। ਹੋ ਧੀ ਆਂ ਮੈਂ ਤੇਰੀ ਸੋਚ ਹੁੰਨੀ ਐ ਹਤਾਸ਼, ਮਾਣ ਪੁੱਤਾਂ ਨਾਲੋਂ ਵੱਧ ਕੇ ਕਰਾ ਦੂੰ ਅੰਮੀਏ। ਬਹੁਤ ਬਹੁਤ ਧੰਨਵਾਦ।